ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸੁਲਤਾਨਪੁਰ ਦੇ ਨੇੜੇ ਮਲਸੀਹਾਂ ਪਿੰਡ ਵਿੱਚ ਮਾਤਾ ਕਾਲਕਾ ਦਾ ਇੱਕ ਭਗਤ ਭਾਈ ਭਗੀਰਥ ਰਹਿੰਦਾ ਸੀ। ਉਹ ਰਾਤ ਦਿਨ ਦੇਵੀ ਕਾਲਕਾ ਦੀ ਉਪਾਸਨਾ ਵਿੱਚ ਲੱਗਾ ਰਹਿੰਦਾ ਸੀ। ਇਸ ਦੇਵੀ ਨੂੰ ਉਹ ਸ਼ਿਵ ਜਗਦੰਬਾ, ਅਸ਼ਟਭੁਜੀ, ਲਾਲ ਨੇਤਰਾਂ ਵਾਲੀ, ਮੁੰਡਾਂ ਦੀ ਮਾਲਾ ਵਾਲੀ, ਜਵਾਲਾ ਭਖਣੀ, ਸ਼ੇਰਾਂ ਦੀ ਸਵਾਰੀ ਕਰਨ ਵਾਲੀ, ਸੰਤਾਂ ਨੂੰ ਪਾਲਣ ਵਾਲੀ, ਦੈਤਾਂ ਦਾ ਨਾਸ਼ ਕਰਨ ਵਾਲੀ, ਚੰਡ ਮੁੰਡ, ਰਕਤ ਬੀਜ, ਸੁੰਭ ਨਿਸੁੰਭ ਆਦਿਕ ਦੈਤਾਂ ਨੂੰ ਨਾਸ਼ ਕਰਨ ਵਾਲੀ ਸ਼ਕਤੀ ਕਹਿ ਕੇ ਉਸ ਦੇ ਦਰਸ਼ਨ ਕਰਨ ਵਾਸਤੇ ਦਿਨ ਰਾਤ ਉਪਾਸਨਾ ਕਰਨ ਲੱਗਾ ਰਹਿੰਦਾ ਸੀ। ਇੱਕ ਦਿਨ ਉਪਾਸਨਾ ਕਰਦੇ ਹੋਏ ਸਾਰਾ ਦਿਨ ਮੂਰਤੀ ਦੇ ਸਾਹਮਣੇ ਬੈਠੇ ਨੂੰ ਹੋ ਗਿਆ। ਭਾਈ ਭਗੀਰਥ ਨੂੰ ਇਸੇ ਤਰ੍ਹਾਂ ਬੈਠੇ ਨੂੰ ਅੱਧੀ ਰਾਤ ਵੀ ਹੋ ਗਈ ਤਾਂ ਊਂਘ ਵਿੱਚ ਉਸ ਨੂੰ ਇੱਕ ਸੁਪਨਾ ਆਇਆ। ਸੁਪਨੇ ਵਿੱਚ ਦੇਵੀ ਨੇ ਕਿਹਾ, ਭਗਤਾ, ਮੈਂ ਤੈਨੂੰ ਇਹ ਵਰ ਦੇਨੀ ਹਾਂ, ਤੇਰਾ ਮਨੋਰਥ ਪੂਰਾ ਹੋ ਜਾਏਗਾ। ਤੂੰ ਸੁਲਤਾਨਪੁਰ ਗੁਰੂ ਨਾਨਕ ਜੀ ਦੀ ਸੇਵਾ ਵਿੱਚ ਲੱਗ ਜਾ। ਉਹ ਕਰਤਾਰ ਰੂਪ ਅਵਤਾਰ ਹਨ, ਕਲਯੁਗੀ ਜੀਵਾਂ ਦਾ ਉੱਧਾਰ ਕਰਨ ਆਏ ਹਨ। ਉਹਨਾਂ ਤੇ ਸ਼ਰਧਾ ਧਾਰ, ਤੇਰਾ ਜੀਵਨ ਸਫਲ ਹੋ ਜਾਏਗਾ। ਇਸ ਸੁਪਨੇ ਤੋਂ ਬਾਅਦ ਭਾਈ ਭਗੀਰਥ ਦੀ ਅੱਖ ਖੁੱਲ੍ਹ ਗਈ। ਸਾਰੀ ਰਾਤ ਉਹ ਇਸ ਸੁਪਨੇ ਨੂੰ ਸੋਚਦਾ ਰਿਹਾ। ਸਵੇਰ ਹੋਈ ਤਾਂ ਉਸਨੂੰ ਇਤਨਾ ਵੈਰਾਗ ਹੋ ਗਿਆ ਕਿ ਉਹ ਆਪਣੇ ਪਰਿਵਾਰ ਤੇ ਪਿੰਡ ਦੀ ਚੌਧਰ ਨੂੰ ਛੱਡ ਕੇ ਸੁਲਤਾਨਪੁਰ ਗੁਰੂ ਨਾਨਕ ਜੀ ਦੀ ਸੇਵਾ ਵਿੱਚ ਆਣ ਹਾਜ਼ਰ ਹੋਇਆ। ਭਾਈ ਭਗੀਰਥ ਨੇ ਗੁਰੂ ਜੀ ਦੇ ਚਰਨਾਂ ਤੇ ਅਜਿਹਾ ਸਿਰ ਰੱਖਿਆ ਕਿ ਮੁੜ ਕੇ ਚੁੱਕੇ ਹੀ ਨਾ। ਤਦ ਗੁਰੂ ਜੀ ਨੇ ਉਸ ਦਾ ਪ੍ਰੇਮ ਵੇਖ ਕੇ ਬਾਹੋਂ ਫੜ ਕੇ ਉਠਾਇਆ ਤੇ ਪੁੱਛਿਆ, ਤੂੰ ਕੌਣ ਹੈ ਤੇ ਕਿਸ ਮਨੋਰਥ ਵਾਸਤੇ ਆਇਆ ਹੈ? ਭਾਈ ਭਗੀਰਥ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਆਪ ਸਭ ਕੁਝ ਜਾਣਦੇ ਹੋ, ਪਰ ਫੇਰ ਵੀ ਮੈਂ ਆਪ ਜੀ ਦੇ ਪੁੱਛਣ ਕਰਕੇ ਦੱਸਦਾ ਹਾਂ ਕਿ ਮੈਂ ਮਲਸੀਹਾਂ ਪਿੰਡ ਦੇ ਰਹਿਣ ਵਾਲਾ ਹਾਂ, ਕਾਲੀ ਦੇਵੀ ਦਾ ਉਪਾਸਕ ਹਾਂ। ਉਸਨੇ ਮੇਰੇ ਤੇ ਕਿਰਪਾ ਕਰਕੇ ਮੈਨੂੰ ਆਪ ਜੀ ਦੀ ਸ਼ਰਨ ਭੇਜਿਆ ਹੈ। ਮੈਂ ਆਪ ਜੀ ਨੂੰ ਬਾਰੰਬਾਰ ਨਮਸਕਾਰ ਕਰਦਾ ਹਾਂ। ਆਪ ਸ਼ਰਨ ਆਇਆਂ ਦੀ ਪਾਲਣਾ ਕਰਨ ਵਾਲੇ ਹੋ। ਉਸ ਦਾ ਪ੍ਰੇਮ ਤੇ ਸ਼ਰਧਾ ਵੇਖ ਕੇ ਗੁਰੂ ਜੀ ਨੇ ਪ੍ਰਸੰਨ ਹੋ ਕੇ ਉਸ ਨੂੰ ਆਪਣੀ ਸੇਵਾ ਵਿੱਚ ਲਾ ਲਿਆ। ਭਾਈ ਭਗੀਰਥ ਦਿਨ ਰਾਤ ਗੁਰੂ ਜੀ ਦੀ ਸੇਵਾ ਕਰਦੇ ਤੇ ਆਗਿਆ ਵਿੱਚ ਪ੍ਰਸੰਨ ਰਹਿੰਦੇ।
ਮਨ ਵਿੱਚ ਬੜੀ ਸ਼ਰਧਾ ਰੱਖਦਾ। ਇਸ ਤਰ੍ਹਾਂ ਕੁਝ ਸਮਾਂ ਬੀਤ ਗਿਆ ਤਾਂ ਇੱਕ ਦਿਨ ਤਲਵੰਡੀ ਤੋਂ ਭਾਈ ਮਰਦਾਨਾ ਜੀ ਆ ਗਿਆ। ਉਸਨੇ ਗੁਰੂ ਜੀ ਨੂੰ ਕਿਹਾ, ਗੁਰੂ ਜੀ, ਤੁਸਾਂ ਕਿਹਾ ਸੀ ਕਿ ਮੈਂ ਹੋਰ ਕਿਸੇ ਕੋਲੋਂ ਕਦੇ ਨਾ ਮੰਗਿਆ ਕਰਾਂ, ਸੋ ਮੈਂ ਕਿਸੇ ਕੋਲੋਂ ਕਦੇ ਕੁਝ ਨਹੀਂ ਮੰਗਿਆ। ਵੈਸੇ ਤਾਂ ਮੇਰਾ ਗੁਜ਼ਾਰਾ ਚੰਗਾ ਚੱਲ ਰਿਹਾ ਹੈ, ਪਰ ਹੁਣ ਮੇਰੀ ਪੁੱਤਰੀ ਦਾ ਵਿਆਹ ਹੈ, ਜਿਸ ਤੇ ਬਹੁਤ ਖਰਚ ਹੋਵੇਗਾ, ਪਰ ਮੇਰੇ ਕੋਲ ਇਤਨਾ ਖਰਚ ਕਰਨ ਦੀ ਸਮਰੱਥਾ ਨਹੀਂ ਹੈ। ਇਸ ਵਾਸਤੇ ਮੈਂ ਆਪ ਜੀ ਦੇ ਕੋਲ ਆਇਆ ਹਾਂ। ਭਾਈ ਮਰਦਾਨੇ ਜੀ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਭਾਈ ਭਗੀਰਥ ਨੂੰ ਆਖਿਆ ਕਿ ਮਰਦਾਨੇ ਕੋਲੋਂ ਵਿਆਹ ਦੀ ਸਮੱਗਰੀ ਲਿਖ ਕੇ ਲਾਹੌਰ ਚਲੇ ਜਾਓ ਤੇ ਉੱਥੋਂ ਖਰੀਦ ਕੇ ਲੈ ਆਓ। ਉੱਥੇ ਸਿਰਫ ਇੱਕ ਰਾਤ ਹੀ ਰਹਿਣਾ, ਸਮੱਗਰੀ ਲੈ ਕੇ ਛੇਤੀ ਵਾਪਸ ਆਉਣਾ। ਭਾਈ ਮਰਦਾਨੇ ਕੋਲੋਂ ਸਾਰੀ ਸਮੱਗਰੀ ਪੁੱਛ ਕੇ ਭਾਈ ਭਗੀਰਥ ਲੋੜ ਅਨੁਸਾਰ ਧਨ ਲੈ ਕੇ ਲਾਹੌਰ ਪਹੁੰਚ ਗਿਆ। ਲਾਹੌਰ ਪਹੁੰਚ ਕੇ ਭਾਈ ਭਗੀਰਥ ਇੱਕ ਦੁਕਾਨਦਾਰ ਮਨਸੁਖ ਨੂੰ ਮਿਲਿਆ ਤੇ ਸਾਰੀ ਗੱਲ ਉਸ ਨੂੰ ਦੱਸੀ। ਗੱਲ ਦੱਸ ਕੇ ਸਮੱਗਰੀ ਵਾਲਾ ਕਾਗਜ਼ ਉਸ ਨੂੰ ਦੇ ਕੇ ਆਖਿਆ ਕਿ ਇਹ ਸਾਰੀ ਸਮੱਗਰੀ ਮੈਨੂੰ ਛੇਤੀ ਲੈ ਦਿਓ, ਇੱਥੇ ਮੈਂ ਇੱਕ ਰਾਤ ਤੋਂ ਵੱਧ ਨਹੀਂ ਰਹਿ ਸਕਦਾ। ਮਨਸੁਖ ਨੇ ਬੜੇ ਸਤਿਕਾਰ ਨਾਲ ਕਿਹਾ, ਰਾਤ ਵਿਸਰਾਮ ਕਰੋ, ਦਿਨ ਚੜ੍ਹੇ ਸਾਰੀ ਸਮੱਗਰੀ ਲਿਆ ਦਿਆਂਗੇ। ਮਨਸੁਖ ਨੇ ਕਾਗਜ਼ ਪੜ੍ਹ ਕੇ ਆਖਿਆ ਕਿ ਹੋਰ ਸਾਰੀ ਸਮੱਗਰੀ ਤਾਂ ਤਿਆਰ ਹੋ ਜਾਏਗੀ, ਪਰ ਲਾਲ ਚੂੜਾ ਤਿਆਰ ਨਹੀਂ ਹੋ ਸਕਦਾ। ਜੇ ਤੂੰ ਦੂਸਰੀ ਰਾਤ ਠਹਿਰ ਜਾਏਗਾ ਤਾਂ ਸੁੰਦਰ ਚੂੜਾ ਵੀ ਤਿਆਰ ਕਰਵਾ ਦਿਆਂਗਾ। ਭਗੀਰਥ ਨੇ ਕਿਹਾ, ਸ਼ਾਹ ਜੀ, ਤੁਸੀਂ ਠੀਕ ਕਹਿੰਦੇ ਹੋ, ਪਰ ਇੱਥੇ ਇੱਕ ਗੱਲ ਹੋਰ ਹੈ। ਜੇ ਮੈਂ ਦੂਸਰੀ ਰਾਤ ਇਸ ਸ਼ਹਿਰ ਵਿੱਚ ਰੁਕ ਜਾਵਾਂਗਾ ਤਾਂ ਮੇਰਾ ਸਾਰਾ ਜਨਮ ਹੀ ਨਿਸ਼ਫਲ ਚਲਾ ਜਾਏਗਾ। ਮਨਸੁਖ ਨੇ ਬੜੇ ਹੈਰਾਨ ਹੋ ਕੇ ਪੁੱਛਿਆ, ਬਾਈ, ਇਸ ਦਾ ਕਾਰਨ ਕੀ ਹੈ? ਮੇਰੇ ਮਨ ਦਾ ਸ਼ੰਕਾ ਦੂਰ ਕਰੋ। ਭਾਈ ਭਗੀਰਥ ਨੇ ਕਿਹਾ, ਮੇਰੇ ਗੁਰੂ ਦਾ ਇਹੀ ਹੁਕਮ ਹੈ। ਜੇ ਮੈਂ ਇਸ ਹੁਕਮ ਦੀ ਪਾਲਣਾ ਨਾ ਕਰਾਂਗਾ ਤਾਂ ਮੇਰਾ ਜਨਮ ਬਿਰਥਾ ਚਲਾ ਜਾਏਗਾ। ਉਹਨਾਂ ਦਾ ਵਚਨ ਕਦੇ ਖਾਲੀ ਨਹੀਂ ਜਾਂਦਾ। ਇਹ ਸੁਣ ਕੇ ਮਨਸੁਖ ਨੇ ਕਿਹਾ, ਇਸ ਕਲਯੁਗ ਵਿੱਚ ਐਸਾ ਕਿਹੜਾ ਪੁਰਸ਼ ਹੈ ਜਿਨ੍ਹਾਂ ਦਾ ਹੁਕਮ ਨਾ ਮੰਨਣ ਵਾਲੇ ਦਾ ਸਾਰਾ ਜੀਵਨ ਵਿਅਰਥ ਚਲਾ ਜਾਂਦਾ ਹੈ?
ਭਾਈ ਭਗੀਰਥ ਨੇ ਕਿਹਾ, ਸ਼ਾਹ ਜੀ, ਇਸ ਉੱਤੇ ਕੋਈ ਸ਼ੰਕਾ ਨਾ ਕਰੋ, ਕਿਉਂਕਿ ਜਿਨ੍ਹਾਂ ਦੀ ਮੈਂ ਪ੍ਰਸ਼ੰਸਾ ਕਰਦਾ ਹਾਂ, ਉਹ ਇਸ ਕਲਯੁਗ ਵਿੱਚ ਸੰਸਾਰ ਦਾ ਉੱਧਾਰ ਕਰਨ ਵਾਸਤੇ ਪਰਮੇਸ਼ਵਰ ਆਪ ਹੀ ਅਵਤਾਰ ਧਾਰ ਕੇ ਆਇਆ ਹੈ। ਉਹ ਘਟ ਘਟ ਦੇ ਜਾਣਨਹਾਰ ਹਨ ਤੇ ਚੌਦਾਂ ਲੋਕਾਂ ਦੇ ਪ੍ਰੇਰਕ ਹਨ। ਸਭ ਕਾਰ ਵਿਹਾਰ ਸੰਸਾਰੀ ਮਰਿਆਦਾ ਕਰਦੇ ਹਨ, ਪਰ ਹਿਰਦੇ ਵਿੱਚ ਪੂਰਨ ਗਿਆਨ ਹੈ। ਇਹ ਗੱਲ ਸੁਣ ਕੇ ਮਨਸੁਖ ਨੇ, ਜਿਸ ਦੇ ਮਨ ਵਿੱਚ ਸੰਤਾਂ ਨੂੰ ਮਿਲਣ ਦੀ ਸਦਾ ਹੀ ਅਭਿਲਾਖਾ ਰਹਿੰਦੀ ਸੀ, ਉਹਨੇ ਆਖਿਆ ਕਿ ਤੇਰਾ ਗੁਰੂ ਮੈਨੂੰ ਵੀ ਕੋਈ ਆਪਣੀ ਸ਼ਕਤੀ ਵਿਖਾ ਦੇਵੇ ਤਾਂ ਮੈਂ ਵੀ ਉਸ ਦਾ ਪ੍ਰੇਮੀ ਸਿੱਖ ਹੋ ਜਾਵਾਂਗਾ, ਕਿਉਂਕਿ ਪਖੰਡੀ ਸਾਧੂ ਤਾਂ ਮੈਨੂੰ ਬਹੁਤ ਮਿਲੇ ਹਨ, ਪਰ ਕਿਸੇ ਕੋਲੋਂ ਵੀ ਮੇਰੇ ਮਨ ਨੂੰ ਸ਼ਾਂਤੀ ਨਹੀਂ ਮਿਲੀ। ਇਸ ਕਰਕੇ ਮੈਨੂੰ ਇਹਨਾਂ ਸੰਤਾਂ ਤੇ ਭਰੋਸਾ ਨਹੀਂ ਰਿਹਾ। ਭਾਈ ਭਗੀਰਥ ਨੇ ਆਖਿਆ, ਸ਼ਾਹ ਜੀ, ਪਹਿਲਾਂ ਆਪਣੇ ਮਨ ਵਿੱਚੋਂ ਹੁਜਤਾਂ ਨੂੰ ਦੂਰ ਕਰਕੇ ਫਿਰ ਸ਼ਰਧਾ ਧਾਰ ਕੇ ਦਰਸ਼ਨ ਕਰੋ, ਤੁਹਾਨੂੰ ਆਪੇ ਪਤਾ ਲੱਗ ਜਾਏਗਾ ਕਿ ਗੁਰੂ ਜੀ ਸ਼ਕਤੀਵਾਨ ਹਨ ਕਿ ਨਹੀਂ। ਜਿਵੇਂ ਕੋਈ ਸਮੁੰਦਰ ਤੋਂ ਇੱਕ ਪਾਣੀ ਦੀ ਬੂੰਦ ਮੰਗੇ ਤਾਂ ਸਮੁੰਦਰ ਨੂੰ ਕੋਈ ਘਾਟਾ ਨਹੀਂ ਹੁੰਦਾ, ਜਿਤਨੀਆਂ ਦਿਲ ਕਰੇ ਬੂੰਦਾਂ ਲੈ ਲਵੇ। ਉਵੇਂ ਹੀ ਗੁਰੂ ਜੀ ਕੋਲ ਜਿਹੜਾ ਸ਼ਰਧਾ ਧਾਰ ਕੇ ਜਾਂਦਾ ਹੈ, ਉਹ ਜੋ ਕੁਝ ਮੰਗੇ ਉਸ ਨੂੰ ਮਿਲ ਜਾਂਦਾ ਹੈ। ਮਨਸੁਖ ਨੇ ਭਾਈ ਭਗੀਰਥ ਤੋਂ ਇਹ ਵਚਨ ਸੁਣ ਕੇ ਆਖਿਆ ਕਿ ਮੇਰੇ ਘਰ ਇੱਕ ਸੁੰਦਰ ਚੂੜਾ ਤਿਆਰ ਹੈ, ਉਹ ਮੈਂ ਨਾਲ ਲੈ ਕੇ ਗੁਰੂ ਜੀ ਨੂੰ ਭੇਟਾ ਕਰ ਦਿਆਂਗਾ, ਪਰ ਤੇਰੇ ਨਾਲ ਹੀ ਮੈਂ ਚੱਲਦਾ ਹਾਂ। ਗੁਰੂ ਜੀ ਮੈਨੂੰ ਮੇਰਾ ਨਾਮ ਲੈ ਕੇ ਬੁਲਾ ਲੈਣਗੇ ਤਾਂ ਮੰਨ ਜਾਵਾਂਗਾ ਕਿ ਇਹ ਸ਼ਕਤੀਵਾਨ ਹਨ। ਗੁਰੂ ਪਿਆਰਿਓ, ਇਸ ਤਰ੍ਹਾਂ ਦੇ ਵਚਨ ਵਿਲਾਸ ਕਰਕੇ ਭਾਈ ਭਗੀਰਥ ਤੇ ਮਨਸੁਖ ਲਾਹੌਰ ਤੋਂ ਸਾਮੱਗਰੀ ਲੈ ਕੇ ਚੱਲ ਪਏ। ਜਦ ਗੁਰੂ ਜੀ ਕੋਲ ਆਣ ਪਹੁੰਚੇ ਤਾਂ ਗੁਰੂ ਜੀ ਨੇ ਵੇਖਦਿਆਂ ਸਾਰ ਹੀ ਆਖਿਆ, ਆਓ ਪਰੋਪਕਾਰੀ ਭਾਈ ਭਗੀਰਥ, ਮਨਸੁਖ ਨੂੰ ਵੀ ਨਾਲ ਲਿਆਇਆ ਹੈ। ਗੁਰੂ ਜੀ ਦੇ ਇਹ ਵਚਨ ਸੁਣ ਕੇ ਮਨਸੁਖ ਤਤਕਾਲ ਹੀ ਗੁਰੂ ਜੀ ਦੇ ਚਰਨਾਂ ਤੇ ਢਹਿ ਪਿਆ, ਮਾਨੋ ਉਸ ਅੱਤ ਦੇ ਪਿਆਸੇ ਨੂੰ ਪਾਣੀ ਮਿਲ ਗਿਆ ਹੋਵੇ। ਵਿਆਹ ਦੀ ਸਾਰੀ ਸਮੱਗਰੀ ਗੁਰੂ ਜੀ ਦੇ ਅੱਗੇ ਰੱਖ ਕੇ ਭਗੀਰਥ ਨੇ ਆਖਿਆ, ਸੱਚੇ ਪਾਤਸ਼ਾਹ, ਆਪ ਸਭ ਕੁਝ ਜਾਣਦੇ ਹੋ, ਇਹ ਆਪ ਜੀ ਦਾ ਸਿੱਖ ਬਣਨ ਵਾਸਤੇ ਆਇਆ ਹੈ। ਗੁਰੂ ਜੀ ਨੇ ਭਾਈ ਮਰਦਾਨੇ ਜੀ ਨੂੰ ਵਿਆਹ ਦੀ ਸਾਰੀ ਸਮੱਗਰੀ ਤੇ ਕੁਝ ਨਗਦ ਧਨ ਦੇ ਦਿੱਤਾ। ਉਸ ਨੂੰ ਲੈ ਕੇ ਭਾਈ ਮਰਦਾਨਾ ਜੀ ਖੁਸ਼ ਹੋ ਕੇ ਤਲਵੰਡੀ ਆ ਗਿਆ। ਤਲਵੰਡੀ ਵਿੱਚ ਭਾਈ ਮਰਦਾਨੇ ਜੀ ਨੇ ਗੁਰੂ ਜੀ ਦੀ ਬਹੁਤ ਉਪਮਾ ਕੀਤੀ ਕਿ ਇਹਨਾਂ ਵਰਗਾ ਕੋਈ ਮਿੱਤਰ ਸਖਾ ਭਾਈ ਨਹੀਂ ਹੈ। ਮਨਸੁਖ ਨੇ ਬੜੇ ਪ੍ਰੇਮ ਅਤੇ ਸ਼ਰਧਾ ਨਾਲ ਦੋ ਦਿਨ ਸੁਲਤਾਨਪੁਰ ਬਤੀਤ ਕਰਕੇ ਗੁਰੂ ਜੀ ਅੱਗੇ ਬੇਨਤੀ ਕੀਤੀ, ਹੇ ਗੁਰੂ ਜੀ, ਇਹ ਸੰਸਾਰ ਅੰਨ੍ਹਾ ਖਾਤਾ ਹੈ, ਜਿਹੜਾ ਇਸ ਵਿੱਚ ਡਿੱਗ ਪਵੇ ਉਹ ਆਪਣੇ ਆਪ ਨਿਕਲ ਨਹੀਂ ਸਕਦਾ। ਮੇਰੇ ਤੇ ਕਿਰਪਾ ਕਰਕੇ ਇਸ ਵਿੱਚ ਡੁੱਬਣ ਤੋਂ ਬਚਾ ਲਓ। ਮੈਂ ਆਪ ਜੀ ਦੀ ਸ਼ਰਨ ਆਇਆ ਹਾਂ। ਮੈਨੂੰ ਆਪਣਾ ਸਿੱਖ ਜਾਣ ਕੇ ਉਪਦੇਸ਼ ਦਿਓ, ਜਿਸ ਨਾਲ ਮੇਰਾ ਨਿਸਤਾਰਾ ਹੋ ਜਾਏ। ਇਹ ਬੇਨਤੀ ਸੁਣ ਕੇ ਗੁਰੂ ਜੀ ਨੇ ਬਚਨ ਕੀਤਾ, ਜਿਸ ਮਨ ਵਿੱਚ ਇਸ ਤਰ੍ਹਾਂ ਦੀ ਹਉਮੈ ਧਾਰੀ ਹੋਈ ਹੈ ਕਿ ਇਹ ਮੇਰਾ ਘਰ ਹੈ, ਮੇਰਾ ਧਨ ਹੈ, ਮੇਰਾ ਪੁੱਤਰ ਹੈ, ਇਹ ਮੇਰੀ ਇਸਤਰੀ ਹੈ, ਇਹ ਮੇਰਾ ਪਰਿਵਾਰ ਹੈ, ਜਿਵੇਂ ਹੀ ਜੀਵ ਨੇ ਇਸ ਪ੍ਰਕਾਰ ਦੀ ਵਿਅਰਥ ਦੀ ਮਮਤਾ ਧਾਰੀ ਹੋਈ ਹੈ, ਉੱਥੇ ਹੀ ਉਹ ਸਦਾ ਜਨਮ ਮਰਨ ਦੇ ਦੁੱਖ ਭੋਗਦਾ ਰਹੇਗਾ। ਇਸ ਵਾਸਤੇ ਇਹ ਝੂਠੀ ਮੋਹ ਮਾਇਆ ਨੂੰ ਤਿਆਗ ਕੇ ਪ੍ਰੇਮ ਨਾਲ ਸਤਿਨਾਮ ਦਾ ਜਾਪ ਕਰੋ ਤੇ ਪਰਮੇਸ਼ਵਰ ਦਾ ਬਾਣਾ ਮਿੱਠਾ ਕਰਕੇ ਮੰਨੋ। ਇਹ ਸਭ ਤੋਂ ਪਵਿੱਤਰ ਮਾਰਗ ਹੈ। ਇਹਨਾਂ ਗੱਲਾਂ ਤੇ ਦ੍ਰਿੜਤਾ ਨਾਲ ਅਮਲ ਕਰੋ, ਮਨ ਨੂੰ ਸ਼ਾਂਤੀ ਪ੍ਰਾਪਤ ਹੋ ਜਾਏਗੀ ਅਤੇ ਮੁਕਤੀ ਵੀ ਪ੍ਰਾਪਤ ਕਰਨ ਵਿੱਚ ਕੋਈ ਸੰਸਾ ਨਹੀਂ ਰਹੇਗਾ। ਗੁਰੂ ਜੀ ਦੇ ਇਹਨਾਂ ਵਚਨਾਂ ਨੂੰ ਹਿਰਦੇ ਵਿੱਚ ਧਾਰਨ ਕਰਕੇ ਮਨਸੁਖ ਕੁਝ ਦਿਨ ਸੁਲਤਾਨਪੁਰ ਠਹਿਰ ਕੇ ਗੁਰੂ ਜੀ ਦੇ ਦੱਸੇ ਹੋਏ ਸ਼ਬਦ ਲਿਖ ਕੇ ਲਾਹੌਰ ਚਲਾ ਗਿਆ ਤੇ ਉਹਨਾਂ ਸ਼ਬਦਾਂ ਦਾ ਪਾਠ ਪ੍ਰੇਮ ਨਾਲ ਕਰਕੇ ਆਪਣਾ ਕਾਰ ਵਿਹਾਰ ਸੱਚਾਈ ਨਾਲ ਕਰਦਾ ਹੋਇਆ ਮੁਕਤੀ ਪਦ ਨੂੰ ਪ੍ਰਾਪਤ ਹੋਇਆ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਸਾਖੀ ਨੂੰ ਲਾਈਕ ਕਰਨਾ, ਕਮੈਂਟ ਵਿੱਚ ਧੰਨ ਗੁਰੂ ਨਾਨਕ ਲਿਖਣਾ ਤੇ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।